ਝੋਨੇ ਦੀ ਸਰਕਾਰੀ ਖਰੀਦ ਪਹਿਲੀ ਅਕਤੂਬਰ ਤੋਂ ਸ਼ੁਰੂ ਹੋ ਚੁੱਕੀ ਹੈ, ਪਰ punjab ਆੜ੍ਹਤੀ ਐਸੋਸੀਏਸ਼ਨ ਦੀ ਹੜਤਾਲ ਕਰਕੇ ਜਿਹੜਾ ਕਿ ਇੱਥੇ ਮੰਡੀਆਂ ਵਿੱਚ ਬੇਰੌਣਕੀ ਸੀ, ਪਰ ਤੁਹਾਨੂੰ ਦਿਖਾ ਦਿੰਦੇ ਹਾਂ ਮੁੜ ਤੋਂ ਜਿਹੜੀ ਕਿ ਮੰਡੀਆਂ ਨੇ ਕਿਸਾਨਾਂ ਦੀ ਆਮਦ ਨਾਲ ਗੁਲਜ਼ਾਰ ਹੋ ਗਈਆਂ ਨੇ ਔਰ ਕਿਸਾਨ ਵੱਡੀ ਗਿਣਤੀ ਵਿੱਚ ਜਿਹੜਾ ਕਿ ਇੱਥੇ ਆਪਣੀ ਫਸਲ ਲੈ ਕੇ ਪਹੁੰਚ ਰਹੇ ਨੇ। ਕਿਉਂਕਿ ਗੱਲ ਕਰ ਲਈਏ ਆੜ੍ਹਤੀ ਅਤੇ ਕਿਸਾਨ ਦਾ ਨੌ ਮਾਸ ਦਾ ਰਿਸ਼ਤਾ ਹੈ ਔਰ ਆੜ੍ਹਤੀਆਂ ਨੇ ਦੇਖਿਆ ਵੀ ਕਿਸਾਨਾਂ ਨੂੰ ਲਗਾਤਾਰ ਦਿੱਕਤ ਆ ਰਹੀ ਹੈ, ਕਿਉਂਕਿ ਕਿਸਾਨ ਜਿਹੜਾ ਕਿ ਇੱਥੇ ਮੰਡੀਆਂ 'ਚ ਪਹੁੰਚ ਰਹੇ ਸੀ ਪਰ ਕਿਸਾਨਾਂ ਨੂੰ ਖਾਲੀ ਹੱਥ ਵਾਪਸ ਜਾਣਾ ਪੈ ਰਿਹਾ ਸੀ ਔਰ ਇਸ ਇਸ ਕਰਕੇ ਆੜ੍ਹਤੀਆਂ ਨੇ ਜਿਹੜੀਆਂ ਕਿ ਭਾਵੇਂ ਮੰਗਾਂ ਸੀ ਉਹ ਜਿਹੜੀਆਂ ਨਹੀਂ ਮਨਜ਼ੂਰ ਹੋਈਆਂ, ਉਸ ਦੇ ਬਾਵਜੂਦ ਜਿਹੜੀਆਂ ਕਿ ਮੰਡੀਆਂ ਖੋਲ੍ਹੀਆਂ ਨੇ ਤੇ ਤਾਂ ਜੋ ਜਿਹੜੇ ਕਿਸਾਨ ਇੱਥੇ ਪਹੁੰਚਦੇ ਨੇ ਉਹ ਜਿਹੜਾ ਕਿ ਇੱਥੇ ਉਹਨਾਂ ਨੂੰ ਕਿਸੇ ਵੀ ਤਰ੍ਹਾਂ ਦੀ ਦਿੱਕਤ ਨਾ ਹੋਵੇ। ਮੇਰੇ ਨਾਲ ਜਿਹੜਾ ਕਿ ਪ੍ਰਧਾਨ ਸਾਹਿਬ ਨੇ ਇੱਥੇ ਮੌਜੂਦ, ਉਹਨਾਂ ਨਾਲ ਗੱਲਬਾਤ ਕਰ ਲੈਂਦੇ ਆ। ਭਾਜੀ, ਕੀ ਨਾਮ ਹੈ ਤੁਹਾਡਾ?
ਮੈਂ ਨਰਿੰਦਰ ਬਹਿਲ, ਪ੍ਰਧਾਨ ਆੜ੍ਹਤੀ ਐਸੋਸੀਏਸ਼ਨ ਜ਼ਿਲ੍ਹਾ ਅੰਮ੍ਰਿਤਸਰ, ਮੈਂ ਜ਼ਿਲ੍ਹੇ ਦਾ ਪ੍ਰਧਾਨ ਹਾਂ ਆੜ੍ਹਤੀਆਂ ਦਾ।
ਗੱਲ ਸਾਹਿਬ, ਪਹਿਲੇ ਦੱਸੋ ਜੀ ਕਿੰਨੇ ਦਿਨ ਮੰਡੀ ਬੰਦ ਰਹੀ ਹੈ ਔਰ ਕੀ ਦਿੱਕਤਾਂ ਆਈਆਂ ਕਿਸਾਨਾਂ ਨੂੰ?
ਲਗਾਤਾਰ ਤਿੰਨ ਦਿਨ ਮੰਡੀ ਬੰਦ ਰਹੀ, ਇੱਕ ਤਰੀਕ ਨੂੰ, ਦੋ ਤਰੀਕ ਨੂੰ, ਤਿੰਨ ਤਰੀਕ ਨੂੰ।
ਕੀ ਡਿਮਾਂਡਸ ਕੀ ਸੀਗੀਆਂ ਸਾਡੀ?
ਡਿਮਾਂਡ ਸਾਡੀ ਸਿਰਫ ਹੈਗੀ ਸੀ ਢਾਈ ਪਰਸੈਂਟ, ਜੋ ਸਾਡੀ ਦੋ ਹਜ਼ਾਰ ਉੱਨੀ ਦੇ ਵਿੱਚ ਕਰੋਨਾ ਦਾ ਬਹਾਨਾ ਪਾ ਕੇ ਸਰਕਾਰ ਨੇ ਸਾਡੀ ਛਿਆਲੀ ਰੁਪਏ ਦਾਮੀ ਫਿਕਸ ਕਰਤੀ। ਸਾਡੀ ਉਦੋਂ ਦਾਮੀ ਜਿਹੜੀ ਫਿਕਸ ਕੀਤੀ ਗਈ ਉਹ ਢਾਈ ਰੁਪਏ ਦੇ ਹਿਸਾਬ ਨਾਲ ਕੀਤੀ ਗਈ ਸੀ, ਕਿਉਂਕਿ ਅਠਾਰਾਂ ਸੌ ਚਾਲੀ ਰੁਪਏ ਰੇਟ ਸੀ ਤੇ ਆਪਾਂ ਉਹਦੀ ਕੈਲਕੂਲੇਸ਼ਨ ਮਾਰ ਲਈਏ ਤੇ ਛਿਆਲੀ ਰੁਪਏ ਬਣਦੇ ਸੀ।
ਜੀ।
ਇਸ ਕਰਕੇ ਵੀ ਉਦੋਂ ਕਹਿਤਾ ਵੀ ਤੁਸੀਂ ਇੱਕ ਰੁਪਈਆ ਸਾਨੂੰ ਦੇ ਦਿਓ, ਦੇਸ਼ ਤੇ ਸੰਕਟ ਆਇਆ, ਤਾਂ ਅਸੀਂ ਆਖਿਆ ਕੋਈ ਨਹੀਂ, ਸਾਰਾ ਮੁਲਕ ਮਦਦ ਕਰ ਰਿਹਾ, ਸਾਡੇ ਲਈ ਵੀ ਇੱਕ ਰੁਪਈਆ ਤੁਸੀਂ ਕੁਇੰਟਲ ਦਾ ਕੱਟ ਲਓ। ਸਰਕਾਰ ਨੇ ਉਹੀ ਬਹਾਨਾ ਪਾ ਕੇ ਤੇ ਸਾਡੀ ਦਾਮੀ ਫਿਕਸ ਕਰਤੀ। ਦੋ ਹਜ਼ਾਰ ਉੱਨੀ ਤੇ ਦੋ ਹਜ਼ਾਰ ਚੌਵੀ ਆ ਗਿਆ, ਪੰਜ ਸਾਲ ਹੋ ਗਏ। ਪੰਜਾਂ ਸਾਲਾਂ ਬਾਅਦ ਜਿਹਦੀ ਪਹਿਲਾਂ ਦਸ ਹਜ਼ਾਰ ਤਨਖਾਹ ਸੀ, ਉਹ ਦਸ ਹਜ਼ਾਰ ਤੇ ਪੰਜ ਸਾਲ ਬਾਅਦ ਕੰਮ ਕਰੇਗਾ? ਇਹ ਸਰਕਾਰ ਜਿੱਦਾਂ ਕੋਈ ਸਮਝ ਨਹੀਂ ਨਾ ਆਉਂਦੀ, ਅਣਜਾਣਪੁਣਾ। ਅਸੀਂ ਤੇ ਆਪਣੀ ਮੰਗ ਜਾਰੀ ਰੱਖੀ। ਉੱਨੀ ਸੌ ਸਤਾਨਵੇਂ ਦਾ ਸਰਦਾਰ ਪ੍ਰਕਾਸ਼ ਸਿੰਘ ਬਾਦਲ ਸਾਹਿਬ ਮਾਨਯੋਗ ਮੁੱਖ ਮੰਤਰੀ punjab ਸੀ, ਅੱਜ ਉਹ ਨਹੀਂ ਰਹੇ। ਅੱਜ ਉਹਨਾਂ ਨੂੰ ਪੂਰਾ punjab ਯਾਦ ਕਰਦਾ ਵੀ ਜਦੋਂ ਵੀ ਕੋਈ ਉਹਨਾਂ ਕੋਲ ਆਪਣੀ ਮੰਗ ਲੈ ਕੇ ਜਾਂਦਾ ਸੀ ਤੇ ਉਹ ਹਮੇਸ਼ਾ ਪੂਰੀ ਕਰਦੇ ਸੀ, ਭਾਵੇਂ ਉਹ ਥੋੜ੍ਹੀ ਕਰਨ, ਭਾਵੇਂ ਬਹੁਤੀ ਕਰਨ, ਭਾਵੇਂ ਜੋ ਮੰਗਿਆ ਉਹ ਦੇਣ। ਪਰ ਲੇਕਿਨ ਬੜੇ ਅਫਸੋਸ ਨਾਲ ਕਹਿਣਾ ਪੈਂਦਾ ਵੀ punjab ਸਰਕਾਰ ਆਮ ਪਾਰਟੀ ਸਰਕਾਰ ਆ, ਪਰ ਆਮ ਨਹੀਂ ਆ, ਉਹ ਖਾਸ ਆ। ਸਾਨੂੰ ਦੋ ਵਾਰਾਂ ਸੀ ਐਮ ਹਾਊਸ 'ਚ ਸੱਦ ਕੇ ਤੇ ਮੁੱਖ ਮੰਤਰੀ ਸਾਹਿਬ ਆਪ ਮਿਲੇ ਨਹੀਂ। ਸਭ ਤੋਂ ਦੁੱਖ ਦੀ ਗੱਲ ਆ ਵੀ ਇੱਕ ਵੱਡੀ ਏਡੀ ਵੱਡੀ ਜਮਾਤ ਜਾਵੇ ਜਿਹਨੇ punjab ਦੀ ਨੱਬੇ ਪਰਸੈਂਟ ਸਰਕਾਰ ਦਾ ਲੋਡ ਚੁੱਕਿਆ ਹੋਵੇ, ਵੀ ਕਿਸੇ ਕਿਸਮ ਦੀ ਕਿਸਾਨ ਨੂੰ ਮੁਸ਼ਕਲ ਨਾ ਦਿੱਤੀ ਹੋਵੇ। ਅੱਜ ਲੱਖਾਂ ਬੋਰੀ, ਤਿੰਨ ਲੱਖ ਪਲੱਸ ਬੋਰੀ ਅੰਮ੍ਰਿਤਸਰ ਦੇ ਵਿੱਚ ਪੰਦਰਾਂ ਸੌ ਨੌ ਬਾਸਮਤੀ ਦੀ, ਤਾਂ ਕਿਸਾਨ ਦੇਖੋ ਮਿੰਟੋ ਮਿੰਟ ਤਲਾ ਕੇ ਆੜ੍ਹਤੀ ਘਰ ਭੇਜਣ ਦੇ ਨੇ।
ਪਰ ਅਕਸਰ ਵੇਖਿਆ ਇਹੀ ਜਾਂਦਾ, ਜਦੋਂ ਡਿਮਾਂਡਸ ਪੂਰੀਆਂ ਹੁੰਦੀਆਂ ਉਦੋਂ ਹੀ ਤੁਸੀਂ ਕੰਮ ਤੇ ਵਾਪਸ ਪਰਤਦੇ ਹੋ, ਪਰ ਤੁਸੀਂ ਫਿਰ ਮੁੜ ਤੋਂ ਮੰਡੀਆਂ ਵਿੱਚ ਆ ਗਏ।
ਅਸੀਂ ਮੁੜ ਤੋਂ ਤਾਂ ਮੰਡੀਆਂ ਵਿੱਚ ਆਏ ਵੀ ਮਾਨਯੋਗ ਮੁੱਖ ਮੰਤਰੀ ਨੇ ਸਾਨੂੰ ਮਿਲਣਾ ਨਹੀਂ ਸਮਝਿਆ ਵੀ ਕੋਈ ਗੱਲ ਨਹੀਂ, ਕਿਸਾਨ ਰੁਲਦੇ ਆ ਤੇ ਰੁੱਲ ਜਾਣ, ਮੈਨੂੰ ਉਹਦੀ ਕੋਈ ਫਿਕਰ ਨਹੀਂ ਆ। ਸਾਨੂੰ ਸੱਦ ਕੇ ਆਪਣੀ ਕੋਠੀ ਦੇ ਵਿੱਚ ਚੀਫ ਸੈਕਟਰੀ ਸਾਹਿਬ ਦੇ ਨਾਲ, ਕਟਾਰੂ ਚੱਕ ਜੀ ਦੇ ਨਾਲ ਗੱਲਬਾਤ ਕਰਾਤੀ, ਪਰ ਆਪ ਨਹੀਂ ਉੱਠ ਕੇ ਬਾਹਰ ਆਏ।
ਹੋਰ ਵੀ ਡਿਮਾਂਡਸ ਸੀਗੀਆਂ ਜਿਹੜੀ ਤੁਹਾਡੀਆਂ ਕੋਈ ਸੈਂਟਰ ਨਾਲ ਰਿਲੇਟਡ ਡਿਮਾਂਡਸ ਨੇ?
ਦੇਖੋ, ਸਾਡਾ ਅਸੀਂ ਪੰਜਾਬ ਦੇ ਵਸਨੀਕ ਆ, ਸਾਡੀ ਗੱਲਬਾਤ ਪੰਜਾਬ ਸਰਕਾਰ ਨਾਲ। ਪੰਜਾਬ ਦੇ ਮੰਡੀ ਬੋਰਡ ਦੇ ਐਕਟ ਉੱਨੀ ਸੌ ਸਤਾਨਵੇਂ 'ਚ ਵੇਖੋ ਢਾਈ ਪਰਸੈਂਟ ਪ੍ਰਕਾਸ਼ ਸਿੰਘ ਬਾਦਲ ਨੇ ਦਾਮੀ ਕੀਤੀ, ਅੱਜ ਤੇਈ ਸਾਲ ਸਾਨੂੰ ਮਿਲਦੀ ਰਹੀ, ਤੇਈਆਂ ਸਾਲਾਂ ਬਾਅਦ ਸਾਨੂੰ ਆਖ ਦਿਨ ਤੁਹਾਡੀ ਦਾਮੀ ਫਿਕਸ ਕਰਤੀ ਆ। ਇਹ ਗੱਲ ਬਣਦੀ ਨਹੀਂ। ਅਸੀਂ ਆਪਣੀ ਜਾਇਜ਼ ਮੰਗ ਰੱਖੀ, ਸਾਨੂੰ ਹੋਰ ਕੋਈ ਮੰਗ ਨਹੀਂ ਚਾਹੀਦੀ। ਕੋਈ ਸ਼ੋਰਟ ਦਾ ਮਸਲਾ ਅਸੀਂ ਬਾਅਦ ਚ ਕਰ ਲਾਂਗੇ, ਕੋਈ ਗੱਲ ਨਹੀਂ, ਇਹ ਕੋਈ ਐਡੀਆਂ ਵੱਡੀਆਂ ਗੱਲਾਂ ਨਹੀਂ ਹੈਗੀਆਂ। ਸਾਡਾ ਸਿਰਫ ਮੁੱਦਾ ਹੀ ਢਾਈ ਪਰਸੈਂਟ ਦਾ। ਅੱਜ ਅਸੀਂ ਜਿਹੜੀ ਪਰਮਲ ਆ ਉਹਦਾ ਬਾਈਕਾਟ ਕੀਤਾ ਹੈ ਵੀ ਉਹਦੀ ਜਿਹੜੀ ਅਸੀਂ ਪਰਚੇਜ ਨਹੀਂ ਪਵਾਵਾਂਗੇ। ਕਿਸਾਨਾਂ ਦਾ ਨੁਕਸਾਨ ਹੁੰਦਾ ਦੇਖ ਕੇ ਵੀ ਕਿਸਾਨ ਦੀ ਫਸਲ ਜਿਹੜੀ ਜ਼ਿਆਦਾ ਸੁੱਕ ਜਾਣੀ ਆ, ਇਹਦਾ ਬਰੋਕਰ ਵੱਧ ਜਾਣਾ, ਚਾਵਲ ਦਾ ਟੋਟਾ ਜ਼ਿਆਦਾ ਆਏਗਾ, ਉਹਦਾ ਰੇਟ ਘੱਟ ਪਏਗਾ। ਇਸ ਗੱਲ ਨੂੰ ਦੇਖਦਿਆਂ ਹੋਇਆਂ ਅਸੀਂ ਮੰਡੀਆਂ ਨੂੰ ਖੋਲ੍ਹ ਦਿੱਤਾ ਵੀ ਕਿਸਾਨ ਨੂੰ ਨੁਕਸਾਨ ਨਹੀਂ ਹੋਣ ਦੇਣਾ। ਆਪ ਦਾ ਕੋਈ ਗੱਲ ਨਹੀਂ, ਅਸੀਂ ਉਹ ਪੀਆਰ ਦਾ ਬਾਈਕਾਟ ਕੀਤਾ, ਸਰਕਾਰ ਪਵਾਲੇ ਖਰੀਦ ਜਦੋਂ ਪਵਾਉਂਦੀ ਆ।
ਪਰ ਪ੍ਰਧਾਨ ਜੀ, ਸਵਾਲ ਇਹੀ ਹੈ, ਪਿਛਲੇ ਸਾਲ ਜੇ ਗੱਲ ਕਰੀਏ ਤਾਂ ਬਾਸਮਤੀ ਦਾ ਰੇਟ ਜਿਹੜਾ ਕਿ ਪੈਂਤੀ ਸੌ ਰੁਪਏ ਦੇ ਕੋਲ ਸੀਗਾ, ਐਤਕੀ ਬਾਸਮਤੀ ਦਾ ਰੇਟ ਦੋ ਹਜ਼ਾਰ ਬਾਈ ਸੌ ਚੌਵੀ ਸੌ ਨੂੰ ਮਿਲ ਰਿਹਾ ਹੈ।
ਇਹ ਵੀ ਸੈਂਟਰ ਗਵਰਨਮੈਂਟ ਦੀ ਨਲਾਇਕੀ ਆ।
ਹੂੰ
ਸੈਂਟਰ ਗਵਰਨਮੈਂਟ ਨੇ ਪਹਿਲਾਂ ਬੈਨ ਲਾ ਛੱਡਿਆ, ਉੱਤੇ ਕੰਡੀਸ਼ਨਾਂ ਲਾਤੀਆਂ, ਬਾਰਾਂ ਸੌ ਡਾਲਰ ਤੱਕ ਤੋਂ ਘੱਟ ਤੁਸੀਂ ਐਕਸਪੋਰਟ ਨਹੀਂ ਕਰ ਸਕਦੇ।
ਐਮਈਪੀ ਦੀ ਗੱਲ ਕਰ ਰਹੇ ਹਾਂ,
ਇਹ ਸਾਰਾ ਕੁਝ ਜਦੋਂ ਦੇਸ਼ ਦੇ ਵਿੱਚ ਭੰਡਾਰ ਕਿਸੇ ਚੀਜ਼ ਦਾ ਵੱਧ ਜਾਵੇ, ਅਗਲੇ ਪਾਸੇ ਜਿਹੜਾ ਲੈਣ ਵਾਲਾ ਉਹਦਾ ਰੇਟ ਘੱਟ, ਉਹ ਗਾਹਕ ਘੱਟ ਜੇ। ਜਦੋਂ ਇੱਕ ਥਾਂ ਤੇ ਆਪਾਂ ਚਾਰ ਫੁਲਕੇ ਖਾਣੇ ਆ, ਛੇ ਰੱਖ ਦਈਏ, ਅੱਠ ਰੱਖ ਦਈਏ, ਤਾਂ ਤੁਸੀਂ ਚਾਰ ਵਾਪਸ ਕਰੋਗੇ ਨਾ। ਇਹੀ ਕਿਸਮ ਹੋਇਆ ਵੀ ਦੇਸ਼ ਦੇ ਵਿੱਚ ਜਿਹੜਾ ਆਪਾਂ ਨੂੰ ਲੱਗਦਾ ਸੀ ਵੀ ਆਪਣਾ ਅਨਾਜ ਘਟ ਜਾਣਾ, ਪਰ ਨਾਲ ਦੇ ਉੱਤੇ ਵੱਧ ਗਿਆ। ਇਹ ਕਰਕੇ ਰਾਈਸ ਦੀ ਡਿਮਾਂਡ ਘਟ ਗਈ ਬਾਹਰ, ਉਹਦਾ ਚਾਵਲ ਡਾਊਨ ਆ ਗਿਆ ਤੇ ਅੱਜ ਰੇਟ ਡਾਊਨ ਆ ਗਏ।
ਪਰ ਨੁਕਸਾਨ ਫਿਰ ਕਿਤੇ ਨਾ ਕਿਤੇ ਤੇ ਸਾਡੇ ਆੜਤੀਆਂ ਨੂੰ, ਕਿਸਾਨਾਂ ਨੂੰ ਹੋ ਰਿਹਾ ਨਾ
ਦੇਖੋ, ਇਹ ਕਿਸਾਨ ਹੀ ਪਿਸਿਆ ਜਾਣਾ। ਮੈਂ ਖੁਦ ਕਿਸਾਨ ਆ, ਮੈਂ ਪੰਜਾਹ ਏਕੜ ਦੀ ਵਾਹੀ ਕਰਦਾ ਜਿੰਨਾ ਮਰਜ਼ੀ ਕਰ ਲਈਏ, ਪਹੁੰਚ ਹੋ ਗਏ ਕਿਸਾਨ ਦਾ ਸਿਰ ਥੱਲੇ ਆਉਣਾ।
ਜੀ।
ਅੱਜ ਕੀ ਹੋਇਆ? ਅੱਜ ਕਿਸਾਨ ਆਪਣੀ ਪਰਮਲ ਖਿਲਾਰ ਕੇ ਖਲੋਤਾ ਹੈ ਤੇ ਸਰਕਾਰ ਦੇ ਸਿਰ ਤੇ ਕੋਈ ਜੂੰ ਨਹੀਂ ਸਰਕਣ ਦਈ। ਸਰਕਾਰ ਨੂੰ ਕੋਈ ਚਿੱਤ ਖਿਆਲ ਹੀ ਨਹੀਂ ਵੀ ਮੈਂ ਪਹਿਲੀ ਤਰੀਕ ਦੀ, ਅੱਜ ਮੇਰੀ ਪੰਜ ਤਰੀਕ ਹੋ ਗਈ, ਮੈਂ ਪਰਚੇਜ ਕਰਾਉਣੀ ਆ।
ਅੱਛਾ, ਇਹ ਆਖਿਆ ਜਾਂਦਾ ਵੀ ਕਿਸਾਨ ਦਾ ਤੇ ਆੜ੍ਹਤੀ ਦਾ ਨੌ ਮਾਸ ਦਾ ਰਿਸ਼ਤਾ ਹੈ, ਇਹ ਕਿੱਥੋਂ ਤੱਕ ਸਹੀ ਹੈ?
ਆ ਕਾਮਯਾਬ ਕੀਤਾ ਨਾ ਕਿਸਾਨ ਦਾ ਤੇ ਆੜ੍ਹਤੀ ਨੌ ਮਾਹ ਮਿਸਤਾ ਕੀਤਾ ਨਾ। ਅਸੀਂ ਆਪਣੀ ਮੰਗ ਨੂੰ ਅਜੇ ਪਰਾਂ ਕਰਦੇ ਹੋਇਆ ਅਸੀਂ ਆਖਿਆ ਨਾ ਨਹੀਂ ਉਹਦੀ ਫਸਲ ਤੋਲੋ, ਉਹਦੀ ਫਸਲ ਵਿਕਾਓ, ਉਹਦੀ ਫਸਲ ਨਾ ਖਰਾਬ ਹੋਣ ਦਿਓ।
ਹੁਣ ਜਿੰਨੇ ਵੀ ਕਿਸਾਨ ਪਹੁੰਚ ਰਹੇ ਨੇ ਮੰਡੀ ਵਿੱਚ, ਉਹਨਾਂ ਨੂੰ ਤੁਸੀਂ ਫਸਲ ਖਰੀਦ ਕਰ ਰਹੇ ਹੋ ਜੀ।
ਸਰਕਾਰ ਨੇ ਥੋੜਾ ਸੋਚਿਆ, ਉਹਦੀ ਖਰੀਦ ਕਰ ਰਹੇ ਆ। ਆ ਵੇਖੋ, ਪ੍ਰਾਈਵੇਟ ਜਾ ਰਿਹਾ ਨਾ ਸਾਰਾ, ਐਕਸਪੋਰਟਰ ਜਾ ਰਿਹਾ, ਪ੍ਰਾਈਵੇਟ ਨੂੰ ਦੇ ਰਹੇ ਆ। ਕਿਸੇ ਗੱਲ ਦੀ ਮੁਸ਼ਕਲ ਨਹੀਂ, ਕਿਸੇ ਨੂੰ ਪੇਮੈਂਟ ਤੋਂ ਖਰਾਬ ਨਹੀਂ ਕਰਨਾ। ਚੁੱਕੋ ਪੈਸੇ ਕੈਸ਼ ਚੁੱਕੋ, ਕੋਈ ਇਹ ਗੱਲ ਦੀ ਕੋਈ ਕਸਰ ਨਹੀਂ ਆ। ਕਿਸਾਨ ਸਾਡੀ ਡਿਮਾਂਡ ਤਾਂ ਢਾਈ ਪਰਸੈਂਟ ਦਾਮੀ ਕਰੋ, ਉਹ ਜਿਹੜੀ ਸਰਕਾਰ ਨੇ ਪਰਮਲ ਖਰੀਦਣੀ ਉਹ ਪਰਚੇਜ ਉਦੋਂ ਹੀ ਪੈਣੀ ਆ ਜਦੋਂ ਢਾਈ ਪਰਸੈਂਟ ਕਰਨਗੇ।
ਹੁਣ ਡਿਮਾਂਡਸ ਡਿਮਾਂਡਸ ਕੀ ਨੇ ਤੁਹਾਡੀਆਂ? ਬਿਲਕੁਲ, ਕਿਸਾਨ ਵੀ ਇੱਥੇ ਪਹੁੰਚੇ ਨੇ। ਭਾਜੀ, ਕੀ ਕਹਿਣਾ ਹੈ, ਬਾਸਮਤੀ ਦਾ ਜਿਹੜਾ ਮੁੱਲ ਸੀ ਪਿਛਲੇ ਸਾਲ ਜ਼ਿਆਦਾ ਮਿਲਿਆ ਸੀ, ਇਸ ਵਾਰ ਜਿਹੜਾ ਕਿ ਦੋ ਹਜ਼ਾਰ ਬਾਈ ਸੌ ਚੌਵੀ ਸੌ ਦੇ ਕੋਲ ਕੋਲ ਸੀ, ਹੁਣ ਕਿਆ ਵਧੇ ਨੇ ਮੁੱਲ, ਵਧੇ?
ਸਰ, ਪਿਛਲੀ ਵਾਰ ਦੇ ਸਮੇਂ ਜਿਹੜਾ ਰੇਟ ਚੱਲਦਾ ਰਿਹਾ ਕਿ ਬਹੁਤ ਘੱਟ ਆ ਉਸ ਸਮੇਂ ਨਾਲ। ਅਸੀਂ ਬਹੁਤ ਖਰਾਬ ਹੋਣ ਡੇ, ਕੋਈ ਸਿੱਧੇ ਮੂੰਹ ਫਸਲ ਖਰੀਦ ਨਹੀਂ ਰਿਹਾ, ਬੜੀ ਮੁਸ਼ਕਲ ਆ ਰਹੀ। ਕੋਈ ਕਹਿੰਦਾ ਜ਼ਿਆਦਾ ਸੁੱਕ ਗਿਆ, ਕੋਈ ਕਹਿੰਦਾ ਹਰਿਆ। ਜਦੋਂ ਬੰਦਾ ਰੱਜਿਆ ਹੋਵੇ ਨਾ, ਉਹ ਇਸ ਤਰ੍ਹਾਂ ਬਹਾਨੇ ਕਰਦਾ, ਉਹਦਾ ਕਿਸੇ ਪਾਸੇ ਜਾਣ ਨਹੀਂ ਡਿਆ ਸਮਾਨ। ਇਹ ਗੱਲ ਮਤਲਬ ਸਾਰਾ ਲੋਡ ਕਿਸਾਨਾਂ ਤੇ ਆਉਣ ਡਿਆ, ਜੱਟਾਂ ਤੇ ਆਉਣ ਡਿਆ। ਇਹਦੇ ਵਿੱਚ ਸਾਨੂੰ ਬਹੁਤ ਦਿੱਕਤ ਆ ਰਹੀ।
ਨਹੀਂ, ਜਦੋਂ ਪੰਧੇਰ ਹੋਣਾ ਨੇ ਇਸ ਦੇ ਖਿਲਾਫ ਆਵਾਜ਼ ਚੁੱਕੀ ਸੀ ਤਾਂ ਉਸ ਤੋਂ ਬਾਅਦ ਕੋਈ ਫਾਇਦਾ ਹੋਇਆ?
ਫਾਇਦਾ ਇਹ ਵੀ ਹੋਇਆ, ਇਹ ਥੋੜਾ ਸਾਡਾ ਆੜ੍ਹਤੀਆਂ ਨੇ ਸੁਣਵਾਈ ਕੀਤੀ, ਜਿੰਨਾ ਵਿਚਾਰੇ ਨੇ ਫਿਰ ਵੀ ਸਾਡਾ ਮਾੜਾ ਹਾਲ ਵੇਖ ਕੇ ਉਹਨਾਂ ਨੇ ਆੜਤ ਖੋਲ ਦਿੱਤੀ, ਮੰਡੀ ਖੋਲ ਦਿੱਤੀ। ਉਹਦੇ ਵਿੱਚ ਸਾਡਾ ਜਾਨ ਡਿਆ ਪਿਆ, ਮਤਲਬ ਮੁੱਲ ਥੋੜਾ ਫਰਕ ਪਿਆ ਜੋ, ਮਤਲਬ ਮਤਲਬ ਪਹਿਲਾਂ ਦੋ ਹਜ਼ਾਰ ਇੱਕੀ ਸੌ ਨੂੰ ਵਿਕਦਾ ਰਿਹਾ, ਅੱਜ ਉਹ ਸਤਾਈ ਸੌ ਨੂੰ ਵਿਕਿਆ ਜੋ।
ਕੁਝ ਮੁੱਲ ਵਧਿਆ ਅੱਗੇ ਨਾਲੋਂ? ਕਿੰਨੇ ਕੁ ਪੈਸੇ ਮਿਲ?
ਇੰਨਾ ਕੁ ਆਪ ਹੀ ਤੁਸੀਂ ਵੇਖ ਲਓ ਕਿੰਨਾ ਕੁ ਹੋ ਗਿਆ। ਤੇ ਪਿਛਲੀ ਵਾਰ ਇਹੋ ਪੈਂਤੀ ਸੌ ਨੂੰ ਵਿਕਿਆ ਸੀਗਾ।
ਪ੍ਰਬੰਧ ਦੀ ਗੱਲ ਕਰ ਲਈ ਤੇ ਮੰਡੀ 'ਚ ਪ੍ਰਬੰਧ ਕਿਸ ਨੇ, ਛਾਂ ਦੇ, ਪਾਣੀ ਦੇ ਕਿਸ ਦੇ ਪ੍ਰਬੰਧ ਨੇ, ਸ਼ੈੱਡਾਂ ਦੇ ਪ੍ਰਬੰਧ ਕਿਸ?
ਉਹ ਤੇ ਇਸ ਤਰ੍ਹਾਂ ਠੀਕ ਹੈ, ਟਾਈਮ ਪਾਸ ਜਿਸ ਤਰ੍ਹਾਂ ਦਾ ਵੀ ਹੈਗਾ, ਮਤਲਬ ਸਹੀ ਚੱਲੀ ਜਾਂਦਾ, ਕੋਈ ਏਡੀ ਦਿੱਕਤ ਨਹੀਂ ਇਸ ਚੀਜ਼ ਦੀ ਹੈਗੀ। ਬਾਕੀ ਪ੍ਰੋਬਲਮ ਇੱਥੇ ਆਉਣ ਡਈ ਜਦੋਂ ਫਸਲ ਨਹੀਂ ਵਿਕਦਾ, ਖਰੀਦ ਦੀ ਪ੍ਰੋਬਲਮ ਆਉਣ ਡਈ ਜੋ। ਹਾਂਜੀ।
ਪੰਜਾਬ ਦੇ ਆੜ੍ਹਤੀਆਂ ਵੱਲੋਂ ਪਿਛਲੇ ਤਿੰਨ ਦਿਨਾਂ ਤੋਂ ਲਗਾਤਾਰ ਮੰਡੀ ਜਿਹੜੀ ਕਿ ਉਹ ਬੰਦ ਰੱਖੀ ਗਈ ਸੀ, ਕਿਉਂਕਿ ਆੜਤ ਵਿੱਚ ਵਾਧਾ ਕਰਨ ਦੀ ਲਗਾਤਾਰ ਜਿਹੜੀ ਕਿ ਉਹ ਆੜ੍ਹਤੀਆਂ ਦੀ ਮੰਗ ਚੱਲੀ ਆ ਰਹੀ ਹੈ। ਪਹਿਲੇ ਤੁਹਾਨੂੰ ਮੰਡੀ ਦਿਖਾ ਦਿੰਦੇ ਹਾਂ, ਜਿੱਥੇ ਕਿ ਇੱਕ ਵਾਰ ਫੇਰ ਤੋਂ ਰੌਣਕ ਵਿਖਾਈ ਦੇ ਰਹੀ ਹੈ, ਕਿਉਂਕਿ ਜੇ ਬੀਤੇ ਤਿੰਨ ਦਿਨਾਂ ਦੀ ਗੱਲ ਕਰੀਏ ਤਾਂ ਇੱਥੇ ਬਿਲਕੁਲ ਸੁਨਸਾਨ ਸੀ ਔਰ ਕੋਈ ਵੀ ਜਿਹੜਾ ਕਿਸਾਨ ਇੱਥੇ ਮੰਡੀ ਵਿੱਚ ਨਹੀਂ ਪਹੁੰਚ ਰਿਹਾ ਸੀ, ਕਿਉਂਕਿ ਆੜ੍ਹਤੀਆਂ ਵੱਲੋਂ ਇੱਥੇ ਹੜਤਾਲ ਸੀ ਤੇ ਉਸ ਤੋਂ ਬਾਅਦ ਕਿਸਾਨਾਂ ਨੂੰ ਲਗਾਤਾਰ ਦਿੱਕਤ ਹੋ ਰਹੀ ਸੀ। ਪਰ ਆਖਦੇ ਨੇ ਆੜ੍ਹਤੀਆਂ ਦਾ ਤੇ ਕਿਸਾਨਾਂ ਦਾ ਨੌ ਮਾਸ ਦਾ ਰਿਸ਼ਤਾ ਹੈ, ਇਸ ਕਰਕੇ ਕਿਸਾਨਾਂ ਦੀ ਜਿਹੜੀ ਪੀੜ ਹੈ ਉਸ ਨੂੰ ਸਮਝਦਿਆਂ ਹੋਇਆਂ ਮੁੜ ਤੋਂ ਆੜ੍ਹਤੀਆਂ ਨੇ ਮੰਡੀ ਖੋਲ੍ਹ ਦਿੱਤੀ। ਭਾਵੇਂ ਇਹਨਾਂ ਦੀਆਂ ਡਿਮਾਂਡਸ ਜਿਹੜੀਆਂ ਪੂਰੀਆਂ ਨਹੀਂ ਹੋਈਆਂ, ਹਜੇ ਵੀ ਡਿਮਾਂਡਸ ਲਟਕਦੀਆਂ ਪਈਆਂ ਨੇ। ਤਾਂ ਗੱਲਬਾਤ ਕਰ ਲੈ ਮੇਰੇ ਨਾਲ ਗੱਲਾ ਆੜ੍ਹਤੀ ਵੈਲਫੇਅਰ ਐਸੋਸੀਏਸ਼ਨ ਦੇ ਪ੍ਰਧਾਨ ਅਮਨਦੀਪ ਸਿੰਘ ਚੀਨਾ ਨੇ। ਚੀਨਾ ਸਾਹਿਬ, ਕੀ ਡਿਮਾਂਡਸ ਕੀ ਨੇ ਤੁਹਾਡੀਆਂ?
ਨਹੀਂ ਜੀ, ਸਾਡੀ ਡਿਮਾਂਡ ਕੋਈ ਨਹੀਂ, ਸਾਡਾ ਰਾਈਟ ਆ, ਸਾਡਾ ਹੱਕ ਆ। ਜਿਹੜੀ ਢਾਈ ਪਰਸੈਂਟ ਸਾਨੂੰ ਆੜ੍ਹਤ ਮਿਲ ਰਹੀ ਹੈ ਲੰਮੇ ਸਮੇਂ ਤੋਂ,
ਪੰਜ ਸਾਲ ਹੋ ਗਏ ਲੱਗਦਾ ਮੈਨੂੰ
ਪੰਜ ਸਾਲ, ਪਿਛਲੇ ਪੰਜ ਸਾਲ ਤੋਂ ਜਿਹੜੀ ਹੈ ਸੈਂਟਰ ਸਰਕਾਰ ਨੇ ਸਾਡੀ ਜਿਹੜੀ ਆੜ੍ਹਤ ਹੈ ਫਰੀਜ਼ ਕਰ ਦਿੱਤੀ ਹੈ।
ਜੀ।
ਜਿਸ ਤਰ੍ਹਾਂ ਕਿਸਾਨ ਦਾ ਰੇਟ ਵੱਧਦਾ ਸੀ, ਉਸ ਤਰ੍ਹਾਂ ਹੀ ਸਾਡੀ ਆੜ੍ਹਤ ਜਿਹੜੀ ਉਹਨੇ ਵੱਧ ਜਾਂਦੀ ਸੀ, ਪਰ ਸਾਨੂੰ ਇਹਨਾਂ ਨੇ ਪੰਤਾਲੀ ਰੁਪਏ ਕੁਇੰਟਲ ਦੇ ਉੱਤੇ ਜਿਹੜੀ ਹੈ ਸਾਡੀ ਆੜ੍ਹਤ ਫਿਕਸ ਕਰ ਦਿੱਤੀ ਹੈ, ਜਦ ਕਿ ਸਾਡੀ ਜਿਹੜੀ ਆੜ੍ਹਤ ਬਣਦੀ ਹੈ ਉਹ ਅਠਵੰਜਾ ਰੁਪਏ ਅੱਜ ਦੇ ਰੇਟ ਨਾਲ ਬਣ ਰਹੀ ਹੈ।
ਮਤਲਬ ਪੰਜ ਸਾਲ ਤੋਂ ਰੇਟ ਵਧੀ ਜਾ ਰਿਹਾ, ਤੁਹਾਡੀ ਆੜ੍ਹਤ ਫਿਰ ਉੱਥੇ ਹੀ ਹੈ
ਬਿਲਕੁਲ, ਅਸੀਂ ਪੰਜ ਸਾਲ ਤੋਂ ਹੀ ਮੰਗ ਕਰ ਰਹੇ ਹਾਂ ਤੇ ਉਦੋਂ ਦੀ ਸਰਕਾਰ ਕੋਈ ਸੁਣ ਨਹੀਂ ਰਹੀ। ਅਸੀਂ ਸਟ੍ਰਾਈਕ ਹੁਣ ਵੀ ਕੀਤੀ ਸੀ, ਅੱਜ ਵੀ ਸਾਡੀ ਸਟ੍ਰਾਈਕ ਹੈ ਪਰਮਲ ਤੇ ਕੀਤੀ।
ਜੀ।
ਸਾਰੀ ਮੰਡੀਆਂ ਦੀ ਸੀ ਬੰਦ ਸੀ ਪੰਦਰਾਂ ਸੌ ਨੌ ਦੀ ਵੀ, ਪਰ ਕਿਸਾਨ ਦੇ ਹਿੱਤ ਨੂੰ ਰੱਖਦੇ ਆ ਇਹ ਫਸਲ ਜਿਹੜੀ ਜ਼ਿਆਦਾ ਚਿਰ ਨਹੀਂ ਰੁਕ ਸਕਦੀ ਪੈਲੀਆਂ ਦੇ ਵਿੱਚ, ਇਹ ਖਰਾਬ ਹੋ ਜਾਣੀ। ਉਹਦੇ ਕਾਰਨ ਜਿਹੜੀ ਅਸੀਂ ਪੰਦਰਾਂ ਸੌ ਨੌ ਤੇ ਜਿਹੜੀ ਆ ਸਟ੍ਰਾਈਕ ਵਾਪਸ ਲੈ ਲਈ ਆ। ਪੈਡੀ ਤੇ ਜਿਹੜੀ ਸਾਡੀ ਸਟ੍ਰਾਈਕ ਓਨਾ ਚਿਰ ਚੱਲੂਗੀ ਜਿੰਨਾ ਚਿਰ ਸਾਡੀਆਂ ਮੰਗਾਂ ਸਰਕਾਰ ਨਹੀਂ ਮੰਨ ਲੈਂਦੀ।
ਹੋਰ ਵੀ ਕੋਈ ਡਿਮਾਂਡਸ ਹੈਗੀਆਂ ਨੇ ਜਾਂ ਇਹੀ ਕੋਈ ਡਿਮਾਂਡ ਆ?
ਨਹੀਂ, ਮੇਨ ਡਿਮਾਂਡਸ ਇਹੀ ਨੇ, ਬਾਕੀ ਡਿਮਾਂਡਸ ਹੈਗੀਆਂ ਨੇ, ਜਿਵੇਂ ਸਾਨੂੰ ਨਜਾਇਜ਼ ਸ਼ਾਰਟੇਜਾਂ ਪੈਂਦੀਆਂ ਨੇ, ਸਾਡੇ ਇਹਨਾਂ ਦਾ ਕੋਈ ਸਿਸਟਮ ਜਿਹੜਾ ਵਾ ਟਰਾਂਸਪੋਰਟ ਦਾ ਸਹੀ ਨਹੀਂ ਆ। ਆੜ੍ਹਤੀ ਨੂੰ ਜਿਹੜਾ ਮਾਲ ਹੈ ਮੰਡੀਆਂ ਦੇ ਵਿੱਚੋਂ ਚੁੱਕ ਕੇ ਗੋਦਾਮਾਂ ਤੱਕ ਪਹੁੰਚਾਉਣਾ ਪੈਂਦਾ, ਇਹ ਛੋਟੀਆਂ ਛੋਟੀਆਂ ਮੁਸ਼ਕਲਾਂ ਹੈ। ਪਰ ਮੇਨ ਮੰਗ ਜਿਹੜੀ ਹੈ ਸਾਡੀ ਆੜ੍ਹਤ ਦੀ ਢਾਈ ਪਰਸੈਂਟ ਜਿਹੜੀ ਜੋ ਜਾਇਜ਼ ਹੈ, ਉਹ ਸਾਨੂੰ ਮਿਲਣੀ ਚਾਹੀਦੀ।
ਅਕਸਰ ਦੇਖਿਆ ਜਾਂਦਾ ਪ੍ਰਧਾਨ ਜੀ, ਜਦੋਂ ਡਿਮਾਂਡ ਪੂਰੀ ਹੁੰਦੀ ਤਾਂ ਉਸ ਤੋਂ ਬਾਅਦ ਹੀ ਬੰਦੇ ਕੰਮ ਤੇ ਵਾਪਸ ਆਉਂਦੇ ਨੇ, ਪਰ ਤੁਸੀਂ ਡਿਮਾਂਡ ਪੂਰੀ ਹੋਣ ਦੇ ਬਾਵਜੂਦ ਵੀ ਜਿਹੜੇ ਕੰਮ ਤੇ ਆ ਗਏ, ਬਈ ਇਹੀ ਕਹਿ ਸਕਦੇ ਆ ਵੀ ਕਿਸਾਨ ਦਾ ਤੇ ਆੜ੍ਹਤੀ ਦਾ ਨੌ ਮਾਸ ਦਾ ਰਿਸ਼ਤਾ, ਇਸ ਕਰਕੇ ਆਏ ਵਾਪਸ।
ਇਹ ਬਿਲਕੁਲ ਆੜ੍ਹਤੀ ਨੂੰ ਜਿਹੜਾ ਵਾ ਆਪਣੇ ਕਿਸਾਨ ਦਾ ਜ਼ਿਆਦਾ ਫਿਕਰ ਆ। ਕਿਸਾਨ ਦੀ ਜਿਹੜੀ ਫਸਲ ਆ ਉਹ ਖਰਾਬ ਹੋ ਜਾਣੀ ਸੀ ਪੰਦਰਾਂ ਸੌ ਨੌ ਤੇ ਕਿਸਾਨ ਦੇ ਹਿੱਤ ਨੂੰ ਮੁੱਖ ਰੱਖਦਿਆਂ ਸਾਡੇ ਪੰਜਾਬ ਦੇ ਪ੍ਰਧਾਨ ਸ੍ਰੀ ਵਿਜੇ ਕਾਲੜਾ ਜੀ ਨੇ ਪੰਦਰਾਂ ਸੌ ਨੌ ਤੇ ਜਿਹੜੀ ਆ ਸਟ੍ਰਾਈਕ ਵਾਪਸ ਲੈ ਕੇ ਤੇ ਮੰਡੀਆਂ ਜਿਹੜੀਆਂ ਚਾਲੂ ਕਰ ਦਿੱਤੀਆਂ। ਮਤਲਬ ਆੜ੍ਹਤੀ ਤੇ ਕਿਸਾਨ ਦਾ ਨੌ ਮਾਸ ਦਾ ਜਿੱਥੇ ਰਿਸ਼ਤਾ ਵਾ, ਅਸੀਂ ਸਾਨੂੰ ਕਿਸਾਨਾਂ ਨੇ ਵੀ ਕੋਈ ਡਿਮਾਂਡ ਨਹੀਂ ਕੀਤੀ ਕਿ ਜਾਂ ਤੁਸੀਂ ਮੰਡੀਆਂ ਖੋਲੋ, ਕਿਸੇ ਜਥੇਬੰਦੀ ਨੇ ਨਹੀਂ ਕਿਹਾ, ਉਹਨਾਂ ਨੂੰ ਪਤਾ ਵੀ ਇਹਨਾਂ ਦਾ ਰਾਈਟਸ ਬਣਦਾ, ਪਰ ਅਸੀਂ ਆਪਣੇ ਆਪ ਹੀ ਵੇਖਿਆ ਵੀ ਇਹ ਕਿਸਾਨ ਦਾ ਨੁਕਸਾਨ ਹੋ ਜਾਣਾ ਤੇ ਉਹਦੇ ਕਰਕੇ ਅਸੀਂ ਪੰਦਰਾਂ ਸੌ ਨੌ ਤੇ ਜਿਹੜੀ ਸਟ੍ਰਾਈਕ ਵਾਪਸ ਲੈ ਲਈ।
ਪ੍ਰਧਾਨ ਜੀ, ਭਲਾ ਇਸ ਵਾਰ ਬਾਸਮਤੀ ਦੇ ਜਿਹੜਾ ਰੇਟ ਬਹੁਤ ਘੱਟ ਮਿਲਦੇ ਪਏ ਨੇ ਕਿਸਾਨ ਨੂੰ, ਕਿਉਂਕਿ ਪਿਛਲੀ ਵਾਰੀ ਜੇ ਗੱਲ ਕਰੀਏ ਪੈਂਤੀ ਸੌ ਰੁਪਏ ਕੁਇੰਟਲ ਮਿਲਦੀ ਸੀ, ਉਹੀ ਰੇਟ ਜਿਹੜੇ ਪੱਚੀ ਛੱਬੀ ਸੌ ਸਤਾਈ ਸੌ ਰਹਿ ਗਏ।
ਹਾਂ ਬਿਲਕੁਲ, ਐਤਕੀ ਕਿਸਾਨ ਨੂੰ ਬਹੁਤ ਵੱਡੀ ਮਾਰ ਆ। ਪਿਛਲੇ ਸਾਲ ਪੈਂਤੀ ਸੌ ਤੋਂ ਸੈਂਤੀ ਸੌ ਰੁਪਇਆ ਇਹੀ ਚੀਜ਼ ਵਿਕਦੀ ਰਹੀ ਸੀ ਤੇ ਇਸ ਸਾਲ ਜਿਹੜੀ ਆ ਛੱਬੀ ਸਤਾਈ ਸੌ ਰੁਪਇਆ ਰੇਟ ਰਹਿ ਗਿਆ।
ਇਹਦੇ ਕਾਰਨ ਕੁਝ ਦੱਸ ਸਕਦੇ ਹੋ, ਕਾਰਨ ਕੀ ਰਹੇ ਨੇ?
ਸਰਕਾਰਾਂ ਦੀਆਂ ਨੀਤੀਆਂ ਗਲਤ ਨੇ।
ਹੂੰ ਐਕਸਪੋਰਟ ਦੇ, ਹਾਂ,
ਐਕਸਪੋਰਟ ਤੇ ਜਿਹੜੀ ਆ ਐਕਸਪੋਰਟ ਤੇ ਜਿਹੜੀ ਇਹਨਾਂ ਨੇ ਪਹਿਲਾਂ ਡਿਊਟੀ ਲਾਤੀ, ਹੁਣ ਵੀ ਉਹਨਾਂ ਨੇ ਚੁੱਕੀ ਆ, ਪਰ ਜਿਹੜਾ ਰਾਈਸ ਮਿਲਰ ਆ ਉਹਨੂੰ ਸ਼ੰਕਾ ਵਾ ਕਿ ਇਹਨਾਂ ਨੇ ਜਿਹੜੀ ਆ ਫਿਰ ਜਿਹੜੀ ਡਿਊਟੀ ਚੁੱਕੀ ਇਹਨਾਂ ਨੇ ਫਿਰ ਵਾਪਸ ਲੈ ਲੈਣੀ ਆ, ਸਾਡਾ ਚੌਲ ਜਿਹੜਾ ਗੋਦਾਮਾਂ ਦੇ ਵਿੱਚ ਹੀ ਫਿਰ ਰਹਿ ਜਾਣਾ।
ਲੇਟ ਹੋ ਗਏ
ਉਹਨਾਂ ਨੂੰ ਸ਼ੰਕਾ ਵਾ, ਡਰ ਆ, ਉਹਦੇ ਕਾਰਨ ਜਿਹੜਾ ਕੋਈ ਰੇਟ ਜੇ ਸਰਕਾਰ ਦੀ ਮਤਲਬ ਆਪਾਂ ਕਹਿ ਸਕਦੇ ਹਾਂ ਪਾਲਿਸੀਆਂ ਸਹੀ ਨਹੀਂ ਹੈਗੀਆਂ, ਨਲਾਇਕੀ ਕਰਕੇ ਤਾਂ ਹੀ ਕਿਸਾਨ ਦਾ ਜਿਹੜਾ ਅੱਜ ਹਜ਼ਾਰ ਰੁਪਈਆ ਪ੍ਰਤੀ ਕੁਇੰਟਲ ਦਾ ਪੰਦਰਾਂ ਸੌ ਨੌ ਦੇ ਵਿੱਚ ਘਾਟੇ ਨਾਲ ਵਿਕ ਰਹੀ।
ਜੀ, ਨਲਾਇਕੀ ਕਰਨ ਤੇ ਕਿੰਨੇ ਕੁ ਆੜ੍ਹਤੀ ਪੰਜਾਬ ਅੰਦਰ ਹੋਣਗੇ ਜੀ ਜਿਨ੍ਹਾਂ ਨੂੰ ਇਹ ਨੁਕਸਾਨ ਹੋ ਰਿਹਾ? ਕਿਉਂਕਿ ਬਹੁਤ ਲੰਬੇ ਸਮੇਂ ਤੋਂ ਪੰਜ ਸਾਲ ਹੋ ਗਏ ਲਗਾਤਾਰ ਫਰੀਜ਼ ਹੋ ਗਏ, ਤੁਹਾਡੇ ਰੇਟ ਉੱਥੇ ਹੀ ਖੜੇ ਨੇ, ਪਰ ਮਹਿੰਗਾਈ ਵਧੀ ਜਾ ਰਹੀ ਹੈ, ਹਰ ਚੀਜ਼ ਦੇ ਰੇਟ ਵਧ ਗਏ
ਪੈਂਤਾਲੀ ਹਜ਼ਾਰ ਆੜ੍ਹਤੀ ਆ ਪੰਜਾਬ ਦਾ ਜਿਹੜਾ ਇਸ ਕੁੱਤੇ ਨਾਲ ਜੁੜਿਆ, ਤੇ ਉਹਦੇ ਨਾਲ ਦੋ ਇੱਕ ਇੱਕ ਦੋ ਦੋ ਮਨੀਮ ਜਾਂ ਨੱਬੇ ਹਜ਼ਾਰ ਹੋਣਗੇ, ਕਿਸਾਨ ਕਿੰਨੇ ਜੁੜੇ ਨੇ, ਤੇ ਮਤਲਬ ਪੈਂਤਾਲੀ ਹਜ਼ਾਰ ਆੜ੍ਹਤੀ ਆ ਜਿਹੜਾ ਇਸ ਸਰਕਾਰ ਦੀ ਗਲਤ ਨੀਤੀ ਤੋਂ ਇਫੈਕਟ ਹੋ ਰਿਹਾ।
ਜੀ। ਤੇ ਹੁਣ ਸਾਰੀਆਂ ਮੰਡੀਆਂ ਖੁੱਲ ਚੁੱਕੀਆਂ ਪੰਜਾਬ ਅੰਦਰ?
ਹਾਂ, ਪੰਦਰਾਂ ਸੌ ਨੌ ਦੀਆਂ ਸਾਰੀਆਂ ਖੁੱਲ ਚੁੱਕੀਆਂ, ਪੈਡੀ ਦੀ ਕੋਈ ਮੰਡੀ ਨਹੀਂ ਖੁੱਲ੍ਹੀ।
ਮਤਲਬ ਸਰਕਾਰੀ ਜਿਹੜੀ ਖਰੀਦ ਹੈ ਉਹਦੇ ਵਿੱਚ ਤੁਹਾਡੀ ਤੁਹਾਡੀ ਕੋਈ ਲੈਣ ਦੇਣ ਨਹੀਂ ਹੈਗਾ।
ਹਾਂ ਨਾ ਨਾ ਪੰਦਰਾਂ ਸੌ ਨੌ ਦੀਆਂ ਖੁੱਲ੍ਹੀਆਂ, ਸਰਕਾਰੀ ਜਿਹੜੀ ਆ ਬਿਲਕੁਲ ਸਾਰੇ ਪੂਰੇ ਪੰਜਾਬ ਦੇ ਵਿੱਚ ਬਾਈਕਾਟ ਹੈ, ਬੰਦ ਹੈ।
ਤੇ ਵੈਸੇ ਗੱਲ ਕਰ ਲਈਏ ਪ੍ਰਬੰਧਾਂ ਦੀ, ਕਿਉਂਕਿ ਕਿਸਾਨ ਜਿਹੜੇ ਪਹੁੰਚਦੇ ਨੇ, ਹਵਾ ਪਾਣੀ ਦਾ, ਛਾਂ ਦਾ ਪ੍ਰਬੰਧ ਜਿਹੜਾ ਕਰਾਉਣਾ ਉਹ ਮਾਰਕੀਟ ਕਮੇਟੀ ਦੀ ਜ਼ਿੰਮੇਵਾਰੀ ਹੁੰਦੀ ਹੈ, ਉਹ ਪ੍ਰਬੰਧ ਕਿਸ ਤਰ੍ਹਾਂ ਦੇ ਨੇ?
ਉਹਨੇ ਵੇਖੋ ਜੀ, ਉਹ ਤਕਰੀਬਨ ਜਿਹੜਾ ਆੜ੍ਹਤੀ ਨੇ ਪ੍ਰਬੰਧ ਕਿਸਾਨ ਵਾਸਤੇ ਕੀਤੇ ਨੇ, ਮਾਰਕੀਟ ਕਮੇਟੀ ਦੇ ਜਿਹੜੇ ਪ੍ਰਬੰਧ ਨੇ ਉਹ ਸ਼ੈੱਡ ਤੇ ਚਲੋ ਹੈ ਨੇ, ਬਾਕੀ ਪਾਣੀ ਦਾ, ਕਿਸਾਨ ਦੇ ਰਹਿਣ ਦਾ, ਖਾਣ ਪੀਣ ਦਾ ਜਿਹੜਾ ਪ੍ਰਬੰਧ ਹੈ, ਜੋ ਵੀ ਆ ਪਾਵਰ ਕਲੀਨ ਚਾਹੀਦੇ ਨੇ, ਉਹ ਸਾਰੇ ਆੜ੍ਹਤੀ ਨੇ ਪ੍ਰਬੰਧ ਕੀਤੇ ਨੇ।
ਸ਼ੈੱਡਾਂ ਦੇ ਪ੍ਰਬੰਧ ਬੜੀ ਦੂਰੋਂ ਆਉਂਦੇ ਨੇ ਕਿਸਾਨ, ਹਨਾ, ਖੱਜਲ ਨਾ ਹੋਣ, ਤੇ ਕੀ ਅਪੀਲ ਕਰਨਾ ਚਾਹੋਗੇ ਉਹਨਾਂ ਨੂੰ, ਕੀ ਸੁਨੇਹਾ ਦੇਣਾ ਚਾਹੋਗੇ ਕਿਸਾਨਾਂ ਨੂੰ?
ਵੇਖੋ ਜੀ, ਕਿਸਾਨਾਂ ਨੂੰ ਇਹ ਆ ਵੀ ਅਪੀਲ ਆ ਕਿ ਵੇਖੋ, ਅਸੀਂ ਇਹਨਾਂ ਦੇ ਹਿੱਤ ਨੂੰ ਰੱਖਦੇ ਹਾਂ ਜੀ, ਜਿਹੜੀ ਫਸਲ ਇਹਨਾਂ ਦੀ ਖਰਾਬ ਹੋ ਸਕਦੀ ਸੀ ਤੇ ਉਹਨੂੰ ਵੇਖਦੇ ਅਸੀਂ ਮੰਡੀਆਂ ਖੋਲ੍ਹ ਦਿੱਤੀਆਂ, ਤੇ ਇਹਨਾਂ ਨੂੰ ਬੇਨਤੀ ਕਰਦੇ ਹਾਂ ਕਿ ਪਰਮਲ ਦੇ ਵਿੱਚ ਸਾਡੇ ਨਾਲ ਸਹਿਯੋਗ ਦੇਣ, ਕਿਉਂਕਿ ਸਾਡਾ ਰਾਈਟ ਬਣਦਾ ਮੰਡੀ ਬੋਰਡ ਦੇ ਐਕਟ ਮੁਤਾਬਕ ਸਾਡੀ ਦਾਮੀ ਢਾਈ ਪਰਸੈਂਟ ਮਿਲਣੀ ਚਾਹੀਦੀ ਹੈ, ਜਿਹੜੀ ਕਿ ਸਾਡੇ ਨਾਲ ਸੈਂਟਰ ਸਰਕਾਰ ਧੱਕਾ ਕਰ ਰਹੀ ਹੈ। ਇਹ ਭਰਾ ਸਾਡੇ ਨਾਲ ਸਪੋਰਟ ਕਰਨ, ਸਾਡੇ ਨਾਲ ਖੜਨ ਤੇ ਜਿਹੜੀ ਸਾਡੀ ਸਾਡਾ ਬਣਦਾ ਹੱਕ ਜਿਹੜਾ ਸਾਨੂੰ ਮਿਲ ਜਾਵੇ।
ਬਿਲਕੁਲ ਜੀ, ਬਣਦਾ ਹੱਕ ਉਸ ਦੀ ਮੰਗ ਕੀਤੀ ਜਾ ਰਹੀ ਹੈ। ਦਾਮੀ ਜਿਹੜੀ ਕਿ ਢਾਈ ਪਰਸੈਂਟ ਦੀ ਮੰਗ ਕੀਤੀ ਜਾ ਰਹੀ, ਕਿਉਂਕਿ ਪਿਛਲੇ ਪੰਜ ਸਾਲਾਂ ਤੋਂ ਜਿਹੜੀ ਕਿ ਉਹ ਦਾਮੀ ਉਹ ਫਿਕਸ ਕੀਤੀ ਗਈ ਹੈ, ਛਿਆਲੀ ਰੁਪਏ ਪ੍ਰਤੀ ਕੁਇੰਟਲ ਮਿਲ ਰਹੀ ਹੈ, ਪਰ ਲਗਾਤਾਰ ਮਹਿੰਗਾਈ ਵੱਧ ਰਹੀ ਹੈ, ਜਿਸ ਕਰਕੇ ਆੜ੍ਹਤੀਆਂ ਦੀ ਇਹ ਡਿਮਾਂਡ ਹੈ ਵੀ ਉਹਨਾਂ ਦੀ ਦਾਮੀ ਵਿੱਚ ਜਿਹੜਾ ਕਿ ਉਹ ਵਾਧਾ ਕੀਤਾ ਜਾਵੇ ਔਰ ਫਰੀਜ਼ ਨਾ ਕੀਤਾ ਜਾਵੇ, ਜਿਸ ਕਰਕੇ ਪਿਛਲੇ ਤਿੰਨ ਦਿਨ ਮੰਡੀਆਂ ਜਿਹੜੀਆਂ ਪੰਜਾਬ ਭਰ ਦੀਆਂ ਬੰਦ ਰਹੀਆਂ ਸੀ। ਪਰ ਆਖਦੇ ਨੇ ਕਿਸਾਨ ਤੇ ਆੜ੍ਹਤੀ ਦਾ ਨੌ ਮਾਸ ਦਾ ਰਿਸ਼ਤਾ ਹੈ, ਇਸ ਕਰਕੇ ਕਿਸਾਨਾਂ ਦੀ ਪੀੜ ਨੂੰ ਮੱਦੇਨਜ਼ਰ ਰੱਖਦਿਆਂ ਹੋਇਆਂ ਆੜ੍ਹਤੀ ਨੇ ਮੁੜ ਤੋਂ ਜਿਹੜਾ ਕਿ ਉਹ ਕੰਮ ਤੇ ਜਿਹੜਾ ਕਿ ਆਪਣੀ ਆ ਗਏ ਨੇ ਆੜ੍ਹਤੀ, ਔਰ ਪੰਦਰਾਂ ਸੌ ਨੌ ਜਿਹੜੀ ਬਾਸਮਤੀ ਹੈ ਉਸ ਦੀ ਖਰੀਦ ਆੜ੍ਹਤੀ ਵੱਲੋਂ ਕੀਤੀ ਜਾ ਰਹੀ ਹੈ। ਫਿਲਹਾਲ ਪਰਮਲ ਦੀ ਖਰੀਦ ਜਿਹੜੀ ਕਿ ਉਹਨਾਂ ਵੱਲੋਂ ਨਹੀਂ ਕੀਤੀ ਜਾ ਰਹੀ, ਔਰ ਉਹਨਾਂ ਦਾ ਆਖਣਾ ਵੀ ਜਿੰਨਾ ਚਿਰ ਉਹਨਾਂ ਦੀ ਡਿਮਾਂਡ ਜਿਹੜੀ ਪੂਰੀ ਨਹੀਂ ਹੁੰਦੀ, ਹੱਕ ਹੈ ਉਹਨਾਂ ਦਾ ਉਹ ਪੂਰਾ ਨਹੀਂ ਹੁੰਦਾ, ਓਨਾ ਚਿਰ ਜਿਹੜਾ ਕਿ ਇਹਦਾ ਬਾਈਕਾਟ ਜਿਹੜਾ ਪਰਮਲ ਦਾ ਉਸ ਦਾ ਜਿਹੜਾ ਜਾਰੀ ਰਹੇਗਾ, ਉਸ ਦੀ ਖਰੀਦ ਨਹੀਂ ਹੋਏਗੀ। ਫਿਰ ਵੀ ਤੁਹਾਨੂੰ ਦਿਖਾ ਦਿੰਦੇ ਹਾਂ ਜਿਸ ਕਦਰ ਮੰਡੀਆਂ ਵਿੱਚ ਹੁਣ ਰੌਣਕ ਜਿਹੜੀ ਵਿਖਾਈ ਦੇ ਰਹੀ, ਕਿਉਂਕਿ ਬੀਤੇ ਦਿਨਾਂ ਦੀ ਗੱਲ ਕਰੀਏ ਤਾਂ ਬਿਲਕੁਲ ਇੱਥੇ ਸੁੰਨਸਾਨ ਨਜ਼ਰ ਆ ਰਹੀ ਸੀ। ਕਿਸਾਨ ਜਿਹੜੇ ਨੇ ਮਾਯੂਸ ਇੱਥੋਂ ਵਾਪਸ ਪਰਤ ਰਹੇ ਸੀ, ਕਿਉਂਕਿ ਲਗਾਤਾਰ ਤਿੰਨ ਦਿਨ ਮੰਡੀਆਂ ਬੰਦ ਰਹੀਆਂ ਨੇ, ਜਿਸ ਕਰਕੇ ਕਿਸਾਨਾਂ ਨੂੰ ਜਿਹੜੀ ਕਿ ਬਾਸਮਤੀ ਵੇਚਣ ਵਿੱਚ ਵੀ ਕਾਫੀ ਦਿੱਕਤ ਹੋ ਰਹੀ ਸੀ। ਔਰ ਉਹਨਾਂ ਦੀ ਇਸ ਦਿੱਕਤ ਨੂੰ ਸਮਝਦਿਆਂ ਹੋਇਆਂ ਜਿਹੜਾ ਕਿ ਆੜ੍ਹਤੀਆਂ ਨੇ ਪਹਿਲ ਕਦਮੀ ਕੀਤੀ, ਕਦਮ ਅੱਗੇ ਵਧਾਇਆ ਔਰ ਕਿਸਾਨਾਂ ਨੂੰ ਕੋਈ ਦਿੱਕਤ ਨਾ ਆਵੇ, ਕਿਉਂਕਿ ਬਾਸਮਤੀ ਦੀ ਜਿਹੜੀ ਖਰੀਦ ਹੈ ਆੜ੍ਹਤੀਆਂ ਵੱਲੋਂ ਮੁੜ ਤੋਂ ਸ਼ੁਰੂ ਕੀਤੀ ਗਈ ਹੈ, ਤਾਂ ਜੋ ਜਿਹੜੇ ਕਿਸਾਨ ਨੇ ਜਿਹੜੇ ਮੰਡੀਆਂ ਵਿੱਚ ਪਹੁੰਚਦੇ ਨੇ ਆਪਣੀ ਜਿੰਸ ਲੈ ਕੇ, ਉਹਨਾਂ ਨੂੰ ਕਿਸੇ ਵੀ ਤਰ੍ਹਾਂ ਮਾਯੂਸ ਨਾ ਹੋਣਾ ਪਵੇ, ਕਿਉਂਕਿ ਕਿਸਾਨ ਜਿਹੜਾ ਬਹੁਤ ਮਿਹਨਤ ਨਾਲ ਜਿਹੜਾ ਕਿ ਇਸ ਫਸਲ ਨੂੰ ਪੈਦਾ ਕਰਦਾ ਹੈ, ਉਗਾਉਂਦਾ ਹੈ ਤੇ ਉਸ ਤੋਂ ਬਾਅਦ ਮੰਡੀਆਂ ਵਿੱਚ ਲਿਆ ਕੇ ਵੇਚਦਾ ਹੈ। ਇਸ ਕਰਕੇ ਕਿਸਾਨਾਂ ਦੀ ਵੱਡੀ ਆਮਦ ਰਹਿੰਦੀ ਹੈ ਝੋਨੇ ਦੇ ਸੀਜ਼ਨ ਵਿੱਚ, ਤੇ ਇਸ ਕਰਕੇ ਜਿਹੜਾ ਕਿ ਕਿਸਾਨਾਂ ਨੂੰ ਕੋਈ ਦਿੱਕਤ ਨਾ ਹੋਵੇ, ਇਸ ਲਈ ਆੜ੍ਹਤੀਆਂ ਨੇ ਪੈਰ ਅੱਗੇ ਵਧਾਇਆ ਤੇ ਮੰਡੀਆਂ ਮੁੜ ਤੋਂ ਸ਼ੁਰੂ ਕੀਤੀਆਂ ਗਈਆਂ ਨੇ। ਪਰ ਬਾਸਮਤੀ ਜਿਹੜੀ ਖਰੀਦ ਉਹੀ ਕੀਤੀ ਜਾ ਰਹੀ ਹੈ ਤੇ ਕੇਂਦਰ ਸਰਕਾਰ ਪਾਸੋਂ ਮੰਗ ਕੀਤੀ ਜਾ ਰਹੀ ਵੀ ਉਹਨਾਂ ਦੀ ਦਾਮੀ ਵਿੱਚ ਜਿਹੜਾ ਕਿ ਉਹ ਬਣਦਾ ਇਜ਼ਾਫਾ ਕੀਤਾ ਜਾਵੇ। ਕੈਮਰਾ ਪਰਸਨ ਵਿਪਨ ਸ਼ਰਮਾ ਨਾਲ ਸਿਕੰਦਰ ਪਸਰੀਚਾ, dainiksavera ਟੀਵੀ, ਅੰਮ੍ਰਿਤਸਰ।
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।